ਦੇਸ਼ ਦੇ 12 ਸੂਬਿਆਂ ਦੇ ਟੋਲ ਪਲਾਜ਼ਾ ਦੇ ਵਿੱਚ ਪਾਈ ਗਈ ਹੈ ਵੱਡੀ ਗੜਬੜੀ, 120 ਕਰੋੜ ਰੁਪਏ ਦਾ ਕੀਤਾ ਗਿਆ ਏ ਘਪਲਾ। ਹੁਣ ਇਸ ਗੋਰਖ ਧੰਦੇ ਦਾ ਹੋ ਗਿਆ ਏ ਪਰਦਾਫਾਸ਼ ਤੇ ਹੋ ਰਹੀ ਹੈ ਸਖਤੀ ਦੇ ਨਾਲ ਜਾਂਚ ਪੜਤਾਲ। ਜੀ ਹਾਂ, ਇਸ ਵੇਲੇ ਦੇਸ਼ ਦੇ ਵਿੱਚ ਇੱਕ ਵੱਡਾ ਘਪਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਸ਼ ਦੇ 12 ਸੂਬਿਆਂ ਦੇ ਵਿੱਚ 120 ਕਰੋੜ ਰੁਪਏ ਦਾ ਘਪਲਾ ਹੋਇਆ ਹੈ, ਜਿਹੜਾ ਕਿ ਵੱਖ-ਵੱਖ ਟੋਲ ਪਲਾਜ਼ਾ ਦੇ ਵਿੱਚ ਹੋਇਆ ਹੈ। ਦੱਸ ਦਈਏ ਕਿ ਹੁਣ ਇਸ ਗੋਰਖ ਧੰਦੇ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ ਤੇ ਸਖਤੀ ਦੇ ਨਾਲ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਗੋਰਖ ਧੰਦੇ ਦਾ ਪਰਦਾਫਾਸ਼ ਉਸ ਵੇਲੇ ਹੋ ਗਿਆ ਜਦੋਂ ਕਿ ਐਸਟੀਐਫ ਦੀ ਇੱਕ ਟੀਮ ਨੇ ਯੂਪੀ ਦੇ ਇੱਕ ਟੋਲ ਪਲਾਜ਼ੇ ਤੇ ਛਾਪਾ ਮਾਰਿਆ ਸੀ। ਉਸ ਵੇਲੇ ਇਹ ਭੇਦ ਖੁੱਲ ਗਿਆ ਸੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਘਪਲਾ ਹੈ ਸਿਰਫ ਇਸ ਟੋਲ ਪਲਾਜ਼ੇ ਤੇ ਹੀ ਨਹੀਂ ਹੋ ਰਿਹਾ, ਬਲਕਿ ਦੇਸ਼ ਦੇ 12 ਸੂਬਿਆਂ ਦੇ ਵਿੱਚ ਇਹ ਘਪਲਾ ਹੋ ਰਿਹਾ ਹੈ, ਜਿਹੜਾ ਕਿ ਵੱਖ-ਵੱਖ 200 ਟੋਲ ਪਲਾਜ਼ਾ ਤੇ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਜਦੋਂ ਐਸਟੀਐਫ ਦੀ ਟੀਮ ਨੇ ਇਸ ਟੋਲ ਪਲਾਜ਼ੇ ਤੇ ਬਰੀਕੀ ਦੇ ਨਾਲ ਜਾਂਚ ਕੀਤੀ ਤਾਂ ਇਹ ਗੱਲ ਸਾਹਮਣੇ ਆ ਗਈ ਸੀ ਕਿ 200 ਟੋਲ ਪਲਾਜ਼ਿਆਂ ਦੇ ਵਿੱਚ ਇਹ ਘਪਲਾ ਹੋ ਰਿਹਾ ਹੈ, ਪੈਸੇ ਦੀ ਗੜਬੜੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਉਸ ਵੇਲੇ ਐਸਟੀਐਫ ਦੀ ਟੀਮ ਨੂੰ ਇੱਥੇ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਕੋਲੋਂ 5 ਮੋਬਾਈਲ, 2 ਲੈਪਟਾਪ, ਇੱਕ ਕਾਰ ਤੇ 19,000 ਰੁਪਏ ਦੀ ਜਿਹੜੀ ਰਕਮ ਹੈ ਉਹ ਬਰਾਮਦ ਹੋਈ ਸੀ। ਉਸ ਵੇਲੇ ਇਹ ਗੱਲ ਸਾਹਮਣੇ ਆ ਗਈ ਸੀ ਕਿ ਇਹ ਘਪਲਾ ਵੱਡੇ ਪੱਧਰ ਤੇ ਹੋ ਰਿਹਾ ਹੈ ਤੇ ਪਿਛਲੇ 2 ਸਾਲ ਤੋਂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਜਦੋਂ ਇਹ ਜਾਂਚ ਪੜਤਾਲ ਹੋਈ ਤਾਂ ਫਿਰ ਇਹ ਗੱਲ ਸਾਹਮਣੇ ਆ ਗਈ ਸੀ ਕਿ ਇਹ ਟੋਲ ਪਲਾਜ਼ੇ NHAI ਦੇ ਨੇ, ਜਿਨ੍ਹਾਂ ਦੇ ਵਿੱਚ ਇਹ ਵੱਡੀ ਗੜਬੜੀ ਹੋ ਰਹੀ ਹੈ, ਜਿਸ ਦੇ ਵਿੱਚ ਮਾਲਕ, ਇੰਜੀਨੀਅਰ ਤੇ ਬਾਕੀ ਹੋਰ ਅਧਿਕਾਰੀ ਵੀ ਸ਼ਾਮਿਲ ਨੇ ਤੇ ਪੈਸਾ ਇਹਨਾਂ ਸਾਰਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਦਰਅਸਲ ਜਿਹੜਾ ਸੌਫਟਵੇਅਰ ਹੈ ਉਸ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਸੀ ਤੇ ਜਿਹੜੀਆਂ ਇੱਥੇ ਬਿਨਾਂ ਫਾਸਟੈਗ ਵਾਲੀਆਂ ਗੱਡੀਆਂ ਨੇ ਉਹਨਾਂ ਨੂੰ ਫ੍ਰੀ ਕੈਟਾਗਰੀ ਦੇ ਵਿੱਚ ਦਿਖਾਇਆ ਜਾਂਦਾ ਸੀ ਤੇ ਜਿਹੜੇ ਪੈਸੇ ਨੇ ਉਹ ਨਿੱਜੀ ਖਾਤਿਆਂ ਦੇ ਵਿੱਚ ਟਰਾਂਸਫਰ ਕਰਵਾ ਲਏ ਜਾਂਦੇ ਸਨ। ਦੱਸ ਦਈਏ ਕਿ ਇਸ ਦਾ ਮਾਸਟਰਮਾਈਂਡ ਇੰਜੀਨੀਅਰ ਅਲੋਕ ਹੀ ਦੱਸਿਆ ਜਾ ਰਿਹਾ ਹੈ, ਜਿਸ ਨੇ ਪਹਿਲਾਂ ਵੀ ਕਈ ਵੱਡੀਆਂ ਕੰਪਨੀਆਂ ਦੇ ਨਾਲ ਕੰਮ ਕੀਤਾ ਹੋਇਆ ਹੈ ਤੇ ਆਪਣੇ ਕੰਮ ਦਾ ਉਹ ਮਾਹਿਰ ਹੈ ਤੇ ਉਸ ਨੇ ਇਸ ਘਪਲੇ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਵਿੱਚ ਉਸਨੇ ਮਾਲਕ ਦੀ, ਹੋਰਨਾਂ ਇੰਜੀਨੀਅਰਾਂ ਦੀ ਤੇ ਹੋਰ ਕੰਮ ਕਰਨ ਵਾਲੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਸਹਾਇਤਾ ਲਈ ਹੈ। ਐਸਟੀਐਫ ਦੀ ਟੀਮ ਨੇ ਇਸ ਦੇ ਖਿਲਾਫ ਪਰਚਾ ਦਾਇਰ ਕਰ ਲਿਆ ਹੈ ਤੇ ਨਾਲ ਹੀ ਜਿਹੜਾ ਅਲੋਕ ਹੈ, ਮਨੀਸ਼ ਮਿਸ਼ਰਾ ਹੈ ਤੇ ਰਾਜੀਵ ਮਿਸ਼ਰਾ ਨਾਮ ਦੇ ਜਿਹੜੇ ਇਹ ਵਿਅਕਤੀ ਨੇ, ਇਹਨਾਂ ਦੇ ਖਿਲਾਫ ਪਰਚੇ ਦਾਇਰ ਕੀਤੇ ਗਏ ਨੇ, ਕੇਸ ਵੀ ਦਾਇਰ ਕਰਵਾ ਦਿੱਤੇ ਗਏ ਨੇ।
ਦੱਸ ਦਈਏ ਕਿ ਇਹ ਜਿਹੜੇ ਘਪਲੇ ਹੋਏ ਨੇ, ਹੋਰਨਾਂ ਸੂਬਿਆਂ ਦੇ ਵਿੱਚ ਹੀ ਹੋਏ ਨੇ। ਇਕੱਲੇ ਯੂਪੀ ਦੇ 42 ਟੋਲ ਪਲਾਜ਼ਾ ਤੇ ਇਹ ਘਪਲਾ ਪਾਇਆ ਗਿਆ ਹੈ। ਦੱਸ ਦਈਏ ਕਿ ਇਸ ਤੋਂ ਇਲਾਵਾ ਮਹਾਰਾਸ਼ਟਰ, ਅਸਾਮ, ਰਾਜਸਥਾਨ, ਗੁਜਰਾਤ, ਜੰਮੂ ਤੇ ਕਸ਼ਮੀਰ ਸਮੇਤ 12 ਸੂਬੇ ਨੇ ਜਿਨ੍ਹਾਂ ਦੇ ਟੋਲ ਪਲਾਜ਼ਾ ਦੇ ਵਿੱਚ ਇਹ ਵੱਡੀ ਗੜਬੜੀ ਹੋਈ ਹੈ ਤੇ ਹੁਣ ਇਸ ਸੰਬੰਧ ਦੇ ਵਿੱਚ ਜਿਹੜੀ ਖਾਸ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੇਸ਼ ਦੇ ਵਿੱਚ ਇੱਕ ਵੱਡਾ ਘਪਲਾ ਹੋਇਆ ਹੈ, 120 ਕਰੋੜ ਰੁਪਏ ਦਾ ਇਹ ਘਪਲਾ ਕੀਤਾ ਗਿਆ ਹੈ, ਜਿਸ ਦਾ ਹੁਣ ਪਰਦਾ ਫਾਸ਼ ਕਰ ਦਿੱਤਾ ਗਿਆ ਹੈ।